ਅਸੀਂ ਇਹ ਸੈਲਫੀ ਖਿਚਾਉਣ ਆਏ ਹਾਂ ਜੀ ਇੱਥੇ ਪੂਰਬੀ ਹਲਕੇ ਦੇ ਵਿੱਚ। ਦੇਖੋ ਕਿੰਨਾ ਆਪਣਾ ਕੂੜਾ ਪਿਆ ਹੈ ਔਰ ਹੈਰਾਨਗੀ ਦੀ ਗੱਲ ਆਇਆ ਜੀ, ਇਹ ਕੂੜਾ ਸਾਡੇ ਇੱਥੋਂ ਲੋਕਲ ਐਮਐਲਏ ਦੇ ਮੇਨ ਦਫ਼ਤਰ, ਜਿੱਥੇ ਆਪਣਾ ਬੋਰਡ ਇਹਨਾਂ ਲਗਾਇਆ ਜੀ, ਬੋਰਡ ਦੇ ਬਿਲਕੁਲ ਬਾਹਰ। ਸੋ ਇੱਥੇ ਟੂਰਿਸਟ ਅਗਰ ਆਂਦਾ ਹੈ ਤੇ ਆ ਕੇ ਕੀ ਕਰੇ? ਸੈਲਫੀ ਖਿਚਾਵੇ, ਕੀ ਕਰੇ? ਸੋ ਕੂੜੇ ਦੀ ਸੈਲਫੀ ਹੈਗੀ ਜੀ, ਜਾ ਕੇ ਵਿਖਾਣ ਬੋਰਡ ਜੀ ਕਿ ਇੱਥੇ ਲੋਕ ਜੀ ਆਪਣੇ ਟੂਰਿਸਟ ਜਿਹੜੇ ਆਉਂਦੇ ਨੇ, ਮੇਨ ਚਮਰੰਗ ਰੋਡ ਹੈ ਜੀ, ਇੱਥੋਂ ਸਾਰੇ ਲੋਕ ਦਰਬਾਰ ਸਾਹਿਬ ਜਾਂਦੇ ਨੇ। ਸੋ ਇੱਥੇ ਆ ਕੇ ਤੇ ਸੈਲਫੀ ਖਿਚਾ ਕੇ ਦਿਖਾਣ ਵੀ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸ਼ਹਿਰ ਦਾ ਹਾਲ ਜਗ੍ਹਾ ਜੀ। ਦਿਖਾਣ ਆਏ ਆ ਲੋਕਾਂ ਨੂੰ ਕਿ ਵੀ ਜੇ ਸਾਡੇ ਐਮਐਲਏ ਸਾਹਿਬਾਨ ਦੇ ਆਫਿਸ ਦੇ ਬਾਹਰ ਆਹ ਹਾਲ ਹੈ, ਇੰਨੀ ਆਪਣਾ ਬੁਰਾ ਹਾਲ ਹੈ, ਸੋ ਬਾਕੀ ਹਲਕੇ ਦਾ ਕੀ ਹਾਲ ਹੋਏਗਾ?
ਹਲਕਾ ਪੂਰਬੀ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ, ਉੱਥੇ ਗੰਦਗੀ ਦੇ ਤੁਹਾਨੂੰ ਢੇਰ ਮਿਲਣਗੇ ਹਲਕਾ ਪੂਰਬੀ ਦੇ ਵਿੱਚ।
ਸੈਲਫੀ ਪੁਆਇੰਟ ਬਣਾਉਣ ਦਾ ਮੋਟਿਵ ਇਹ ਵਾ ਕਿ ਲੋਕੀ ਅੱਗੇ ਸਾਫ਼ ਸਫਾਈ ਦੇ ਉੱਤੇ ਕਿਤੇ ਖਲੋ ਕੇ ਆਪਣੀ ਸੈਲਫੀ ਲੈ ਲੈਂਦੇ ਸੀ, ਕੋਈ ਟੂਰਿਸਟ ਆਉਂਦੇ ਸੀ। ਲੇਕਿਨ ਅੱਜ ਦੇ ਸਮੇਂ 'ਚ ਜੇ ਸਾਡੇ ਅੰਮ੍ਰਿਤਸਰ 'ਚ ਟੂਰਿਸਟ ਆਉਂਦੇ ਆ ਨਾ, ਉਹ ਇੱਥੇ ਪਹਿਲਾਂ ਕਚਰਾ ਚੁੱਕਦੇ ਆ ਤੇ ਫਿਰ ਜਾ ਕੇ ਉੱਥੇ ਸੈਲਫੀ ਖਿੱਚਦੇ ਆ ਤੇ ਭੇਜਦੇ ਆ।
ਅਸੀਂ ਇਹ ਸੈਲਫੀ ਖਿਚਾਉਣ ਆਏ ਹਾਂ ਜੀ ਇੱਥੇ ਪੂਰਬੀ ਹਲਕੇ ਦੇ ਵਿੱਚ। ਦੇਖੋ ਕਿੰਨਾ ਆਪਣਾ ਕੂੜਾ ਪਿਆ ਹੈ ਔਰ ਹੈਰਾਨਗੀ ਦੀ ਗੱਲ ਆਇਆ ਜੀ, ਇਹ ਕੂੜਾ ਸਾਡੇ ਇੱਥੋਂ ਲੋਕਲ ਐਮਐਲਏ ਦੇ ਮੇਨ ਦਫ਼ਤਰ, ਜਿੱਥੇ ਆਪਣਾ ਬੋਰਡ ਇਹਨਾਂ ਲਗਾਇਆ ਜੀ, ਬੋਰਡ ਦੇ ਬਿਲਕੁਲ ਬਾਹਰ ਤੁਸੀਂ ਆਪਣਾ ਵੇਖ ਸਕਦੇ ਹੋ ਜੀ ਸੈਲਫੀ ਤੋਂ। ਆਹ ਦੇਖੋ ਜੀ, ਸਾਹਮਣੇ ਇਹਨਾਂ ਦਾ ਆਹ ਬੋਰਡ ਲੱਗਾ ਜੀ ਸਾਹਮਣੇ ਜੀਵਨ ਜੋਤ ਕੌਰ ਜੀ ਐਮਐਲਏ ਜੀ ਦਾ, ਔਰ ਇਹਨਾਂ ਦੇ ਮੇਨ ਦਫ਼ਤਰ ਇੱਥੋਂ ਸਾਰਾ ਸੌ ਮੀਟਰ ਤੇ ਹੈਗਾ ਜੀ ਸਲਫ, ਇਹਦੇ ਬਿਲਕੁਲ ਸਾਹਮਣੇ ਕੂੜਾ ਪਿਆ ਹੋਇਆ। ਸੋ ਇੱਥੇ ਹੋਰ ਕੋਈ ਸਫਾਈ ਤੇ ਹੋ ਨਹੀਂ ਰਹੀ ਸ਼ਹਿਰ ਦੇ ਵਿੱਚ, ਨਾ ਹਲਕੇ ਦੇ ਵਿੱਚ। ਸੋ ਇੱਥੇ ਟੂਰਿਸਟ ਅਗਰ ਆਂਦਾ ਹੈ ਤੇ ਆ ਕੇ ਕੀ ਕਰੇ? ਸੈਲਫੀ ਖਿਚਾਵੇ, ਕੀ ਕਰੇ? ਸੋ ਕੂੜੇ ਦੀ ਸੈਲਫੀ ਹੈਗੀ ਜੀ, ਜਾ ਕੇ ਵਿਖਾਣ ਬਾਹਰ ਜਾ ਕੇ ਲੋਕਾਂ ਨੂੰ ਵੀ ਦੇਖੋ ਆਹ ਸਾਡੇ ਹਾਲ ਹੈ ਸ਼ਹਿਰ ਦਾ, ਲੋਕਲ ਲੋਕਲ ਆਪਣਾ ਅੰਮ੍ਰਿਤਸਰ ਦੇ ਵਿੱਚ ਹੋਲੀ ਸਿਟੀ ਦਾ।
ਇਹ ਬੋਰਡ ਕਿਉਂ ਲਾਇਆ ਜੀ?
ਬੋਰਡ ਜੀ ਕਿ ਇੱਥੇ ਲੋਕ ਜੀ ਆਪਣੇ ਟੂਰਿਸਟ ਜਿਹੜੇ ਆਉਂਦੇ ਨੇ, ਮੇਨ ਚਮਰੰਗ ਰੋਡ ਹੈ ਜੀ, ਇੱਥੋਂ ਸਾਰੇ ਲੋਕ ਦਰਬਾਰ ਸਾਹਿਬ ਜਾਂਦੇ ਨੇ। ਸੋ ਇੱਥੇ ਆ ਕੇ ਤੇ ਸੈਲਫੀ ਖਿਚਾ ਕੇ ਦਿਖਾਣ ਵੀ ਸਾਡੇ ਸ਼ਹਿਰ ਦਾ, ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸ਼ਹਿਰ ਦਾ ਹਾਲ ਜਗ੍ਹਾ ਜੀ।
ਕਿੰਨੀ ਖੂਬਸੂਰਤ ਹੈ ਜਗ੍ਹਾ।
ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਵੇਖੋ ਜੀ ਕਿੰਨੇ ਕਿੰਨੇ ਫੁੱਲ ਬੂਟੇ ਲੱਗੇ ਆ ਜੀ। ਆਹ ਵੇਖੋ ਜੀ, ਸਾਡਾ ਅੰਮ੍ਰਿਤਸਰ ਦੇਖੋ ਜੀ, ਹੋਲੀ ਸਿਟੀ ਹੈ ਜੀ। ਆਹ ਇੱਥੇ ਹਾਲ ਬਣਿਆ ਜੀ। ਆਹ ਵੇਖੋ ਜੀ, ਵੇਖ ਲਓ ਜੀ, ਸਾਡੇ ਸਾਹਮਣੇ ਤੁਹਾਡੇ ਸਾਰਾ ਹੈਗਾ ਜੀ।
ਇਹ ਮੈਡਮ ਜੀਵਨ ਜੋਤ ਕੌਰ ਦਾ ਇਲਾਕਾ ਹੈ, ਉਹਨਾਂ ਦੇ ਇਲਾਕੇ ਦਾ ਹਾਲ।
ਸੋ ਇਹ ਗੱਲਬਾਤ ਹੈ ਜੀ, ਅਸੀਂ ਤੇ ਇੱਥੇ ਦਿਖਾਣ ਆਏ ਆ ਲੋਕਾਂ ਨੂੰ ਕਿ ਵੀ ਜੇ ਸਾਡੇ ਐਮਐਲਏ ਸਾਹਿਬਾਨ ਦੇ ਆਫਿਸ ਦੇ ਬਾਹਰ ਆਹ ਹਾਲ ਹੈ, ਇੰਨੀ ਆਪਣਾ ਬੁਰਾ ਹਾਲ ਹੈ, ਸੋ ਬਾਕੀ ਹਲਕੇ ਦਾ ਕੀ ਹਾਲ ਹੋਏਗਾ ਔਰ ਸ਼ਹਿਰ ਦਾ ਕੀ ਹਾਲ ਹੋਏਗਾ? ਅਗਰ ਸਾਡੇ ਲੋਕਲ ਐਮਐਲਏ ਆਪਣੇ ਮੇਨ ਦਫ਼ਤਰ ਤੋਂ ਸੌ ਮੀਟਰ ਦੂਰ ਜਿੱਥੇ ਉਹਨਾਂ ਦੇ ਬੋਰਡ ਲੱਗੇ ਉੱਥੇ ਸਫਾਈ ਨਹੀਂ ਕਰਾ ਸਕਦੇ, ਬਾਕੀ ਹਲਕੇ ਵਿੱਚ ਕੀ ਇਹਨਾਂ ਨੇ ਕਰਾਣੀ ਹੈ? ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਸਾਰੇ ਅੰਮ੍ਰਿਤਸਰ ਦੇ ਸਾਰੇ ਐਮਐਲਏ ਸਾਹਿਬਾਨ, ਪ੍ਰਸ਼ਾਸਨ ਆਪਣੇ ਆਪਣੇ ਏਰੀਏ ਨੂੰ ਸਾਫ਼ ਕਰਨ ਲਈ ਸਹੀ ਅਪ ਚੁਣੌਤੀ ਦਿੰਦੇ ਆ। ਅਸੀਂ ਪੂਰੇ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਜਿੱਥੇ ਕੂੜਾ ਹੈਗਾ, ਅਸੀਂ ਉੱਥੇ ਸੈਲਫੀ ਪੁਆਇੰਟ ਲਗਾਵਾਂਗੇ ਜੀ।
ਜੇ ਸੈਲਫੀ ਪੁਆਇੰਟ ਨਾਲ ਵੀ ਹੱਲ ਨਾ ਹੋਇਆ ਫੇਰ?
ਫੇਰ ਜੀ ਫੇਰ ਅਸੀਂ ਪ੍ਰਦਰਸ਼ਨ ਕਰਾਂਗੇ ਜੀ, ਹੋਰ ਆਪਣਾ ਜ਼ੋਰ ਨਾਲ ਕਰਾਂਗੇ ਜੀ। ਤੇ ਨਾਲੇ ਹੁਣ ਗਾਂਹ ਚੁਣਾਵ ਆ ਰਿਹਾ ਸਾਲ ਦੇ ਬਾਅਦ, ਫਿਰ ਲੋਕ ਦੱਸਣਗੇ ਜੀ ਇਹਨਾਂ ਨੂੰ।
ਕਿੰਨਾ ਕੁ ਵੱਡਾ ਇਹ ਇੱਕ ਤਰ੍ਹਾਂ ਦਾ ਇੱਕ ਗ੍ਰਹਿਣ ਹੈ ਜਿਹੜਾ ਲੱਗਾ ਜੀ ਇੱਥੇ?
ਦੇਖੋ ਜੀ, ਗ੍ਰਹਿਣ ਗ੍ਰਹਿਣ ਤੇ ਜੀ ਅਸੀਂ ਤੇ ਅਸੀਂ ਤੇ ਦੇਖੋ ਜੀ, ਅਸੀਂ ਤੇ ਆਹ ਕਹਿੰਦੇ ਗ੍ਰਹਿਣ ਆ ਹੈਗਾ, ਦੇਖੋ ਅਸੀਂ ਤੇ ਕਹਿ ਹੀ ਨਹੀਂ ਰਹੇ ਆਪ ਪਾਰਟੀ ਨੂੰ ਕਿ ਸਰਕਾਰ ਦੇ ਵਿੱਚ ਸੜਕਾਂ ਬਣਾਓ, ਟੋਏ ਪੁਰੋ, ਲੈਂਪ ਲਾਓ, ਪਾਰਕ ਬਣਾਓ, ਅਸੀਂ ਕਹਿ ਹੀ ਨਹੀਂ ਰਹੇ ਕਿਉਂਕਿ ਹੋਣਾ ਹੀ ਨਹੀਂ ਹੈ। ਲੇਕਿਨ ਘੱਟੋ ਘੱਟ ਜੋ ਸਾਡੀਆਂ ਬਣੀਆਂ ਨੇ ਚੀਜ਼ਾਂ ਬਣੀਆਂ, ਸੜਕਾਂ ਬਣੀਆਂ, ਪਾਰਕ ਬਣੇ ਆ, ਘੱਟੋ ਘੱਟ ਸਫਾਈ ਤੇ ਰੱਖ ਲਓ ਉੱਥੇ, ਸਫਾਈ ਤੇ ਕਰ ਲਓ। ਅਸੀਂ ਇੱਥੇ ਕੂੜੇ ਦੇ ਢੇਰ 'ਚ ਰਹਿੰਦੇ ਹਾਂ। ਤੁਸੀਂ ਇੱਥੋਂ ਚਮਰੰਗ ਰੋਡ ਤੋਂ ਖੱਬੇ ਜਾਓ ਜੀ, ਅੱਗੇ ਜਾ ਕੇ ਸੱਜੇ ਹੋ ਕੇ ਮਹਿਤਾ ਰੋਡ ਨਵਾਂ ਆਪਣਾ ਪੁਲ ਬਣਿਆ ਸੀ ਸਬਜ਼ੀ ਮੰਡੀ ਨੂੰ, ਇੰਨਾ ਬੁਰਾ ਹਾਲ ਹੈ। ਸਾਰਾ ਡੰਪ ਪੂਰਬੀ ਹਲਕੇ ਦਾ ਆਪਣਾ ਉੱਥੇ ਬਣਿਆ ਹੋਇਆ। ਲੋਕ ਸਵੇਰੇ ਸਬਜ਼ੀ ਖਰੀਦਣ ਜਾਂਦੇ ਨੇ ਤੇ ਜਾ ਕੇ ਆਹ ਆਪਣੇ ਕੂੜੇ ਦੇ ਢੇਰ ਵਿੱਚ ਵਿੱਚੋਂ ਜੀ ਜਾ ਰਹੇ ਜੀ, ਸਬਜ਼ੀ ਮੰਡੀ ਦੇ ਵਿੱਚ ਆਪਣਾ ਢੇਰ ਲੱਗੇ, ਬੁਰਾ ਹਾਲ ਹੈ ਜੀ ਹਲਕੇ ਦਾ। ਸੋ ਜੋੜੇ ਫਟ ਹਰ ਜਗ੍ਹਾ ਬੁਰਾ ਹਾਲ, ਤੁਸੀਂ ਕਿਤੇ ਚਲੇ ਜਾਓ ਜੀ।
ਬੋਰਡ ਕਿਉਂ ਲਾਇਆ ਫਿਰ ਇੱਥੇ ਹੁਣ?
ਬੋਰਡ ਲਗਾਏ, ਸੈਲਫੀ ਖਿਚਾਓ ਇੱਥੇ ਆ ਕੇ ਜੀ ਹਲਕੇ ਦੇ ਵਿੱਚ ਤੇ ਆ ਕੇ ਵੇਖੋ ਸੈਲਫੀ ਖਿਚਾਓ ਕੂੜੇ, ਕਿਉਂਕਿ ਹੋਰ ਕੁਝ ਹੈ ਹੀ ਨਹੀਂ ਹੈ ਜੀ ਇੱਥੇ, ਸਵਾਏ ਕੂੜੇ ਦੇ ਕੁਝ ਹੋਰ ਹੈ ਹੀ ਨਹੀਂ ਜੀ।
ਹੂੰ ਹੂੰ ਤੇ ਲੋਕਾਂ ਨੂੰ ਸੈਲਫੀ ਵਾਸਤੇ ਕੋਈ ਇਨਾਮ ਵੀ ਰੱਖਿਆ ਗਿਆ ਜੀ?
ਸੈਲਫੀ ਆਪਣਾ ਕਦ ਨਾ ਖਿਚਾਈਏ? ਸੈਲਫੀ ਦੇਖੋ ਜੀ, ਮੈਂ ਕਹਿੰਦਾ ਜੀ ਜੇ ਤੇ ਹੁਣ ਆ ਪ੍ਰਸ਼ਾਸਨ ਦੇ ਕੰਨ ਖੜੇ ਹੋ ਜਾਣ, ਸਫਾਈ ਕਰ ਲੈਣ ਤੇ ਠੀਕ ਹੈ, ਨਹੀਂ ਤੇ ਗਾਂਹ ਜਿਹੜੇ ਅਸੀਂ ਜਗ੍ਹਾ ਜਗ੍ਹਾ ਲਗਾਣੇ ਸੈਲਫੀ ਪੁਆਇੰਟ, ਫਿਰ ਇਨਾਮ ਰੱਖਾਂਗੇ ਜੀ ਉੱਥੇ। ਇਨਾਮ ਆਪਣਾ ਐਮਐਲਏ ਸਾਹਿਬ ਆ ਕੇ ਦੇਣ ਜਾਂ ਆਪਣਾ ਭਗਵੰਤ ਮਾਨ ਆ ਕੇ ਦੇਣ ਜੀ, ਕੀ ਕਰੀਏ
ਅੱਛਾ, ਕਿਹੜੇ ਕਿਹੜੇ ਫੁੱਲ ਪਏ ਜੀ ਥੱਲੇ ਜੀ?
ਇੱਥੇ ਜੀ? ਫੁੱਲ ਸਾਰੇ ਜੀ, ਮੈਂ ਕਹਿੰਦਾ ਕਮਲ ਦੇ ਫੁੱਲ ਨੇ ਜੀ, ਮੈਂ ਤਾਂ ਕਹੂੰਗਾ ਜੀ ਕਮਲ ਦੇ ਫੁੱਲ, ਰੋਜ਼ ਰੋਜ਼ ਦੇ ਫੁੱਲ ਸਾਰੇ ਹੀ ਨੇ ਜੀ। ਮਹਿੰਗੇ ਮਹਿੰਗੇ ਫੁੱਲ ਨੇ ਜੀ, ਬਹੁਤ ਮਹਿੰਗੇ ਮਿਲਦੇ ਨਹੀਂ ਜੀ ਕਿਤੇ, ਤੁਹਾਨੂੰ ਸਿਰਫ ਇੱਥੇ ਦਿਖਣਗੇ ਆ ਕੇ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ ਕਿ ਲੋਕਾਂ ਨੂੰ ਹੈ ਨਹੀਂ ਕਿ ਕੀ ਚੱਕਰ ਕੀ, ਸਰਕਾਰ ਕੋਲ ਟਾਈਮ ਨਹੀਂ ਹੈ?
ਸਰ ਟਾਈਮ ਹੈਗਾ, ਇਹਨਾਂ ਦੀ ਨੀਅਤ ਨਹੀਂ ਹੈਗੀ ਜੀ। ਪ੍ਰਸ਼ਾਸਨ ਦੇਖੋ, ਮੈਂ ਤੁਹਾਨੂੰ ਅੱਗੇ ਕਹਿ ਰਿਹਾ ਜੀ, ਦੇਖੋ ਸਰਕਾਰ ਦੇ ਕੋਲ ਕੀ ਨਹੀਂ ਹੈ। ਅਸੀਂ ਤੇ ਕਹਿ ਹੀ ਨਹੀਂ ਰਹੇ ਕਿ ਸਾਨੂੰ ਪਤਾ ਤੁਹਾਨੂੰ ਕੁਝ ਹੋਣਾ ਨਹੀਂ ਹੈ, ਤੁਹਾਡੇ ਕੋਲ ਡਿਵੈਲਪਮੈਂਟ ਨਹੀਂ ਹੋਣੀ ਏਰੀਏ ਦੀ, ਘੱਟ ਤੋਂ ਘੱਟ ਸਫਾਈ ਤੇ ਕਰ ਲਓ। ਸਫਾਈਆਂ ਰੱਖਣ ਨਾਲ ਸੜਕਾਂ ਦੇ ਜਿਹੜੇ ਖੱਡੇ ਨੇ ਉਹ ਪੂਰ ਦਿਓ। ਤੁਹਾਡੀ ਨੀਅਤ ਹੀ ਨਹੀਂ ਹੈਗੀ ਜੀ। ਗੱਲ ਤੇ ਨੀਅਤ, ਗੱਲ ਨੀਅਤ ਹੁੰਦੀ ਨਾ ਜੀ, ਕੰਮ ਤਾਂ ਹੋਵੇ ਜੇ ਕੋਈ ਨੀਅਤ ਹੋਵੇ ਜੀ।
ਤੇ ਥੱਲੇ ਸੈਲਫੀ ਪੁਆਇੰਟ ਹੋਰ ਖੋਲੇ ਜਾਣਗੇ ਜੀ ਸ਼ਹਿਰ 'ਚ?
ਬਿਲਕੁਲ ਜੀ, ਅਸੀਂ ਜਗ੍ਹਾ ਜਗ੍ਹਾ ਅਗਰ ਇੱਕ ਹਫ਼ਤੇ ਦੇ ਵਿੱਚ ਪ੍ਰਸ਼ਾਸਨ, ਆਪ ਪਾਰਟੀ, ਮੇਅਰ ਸਾਹਿਬ, ਸਾਰੇ ਹਲਕਿਆਂ ਦੇ ਐਮਐਲਏ ਸਾਹਿਬਾਨ ਆਪਣੇ ਆਪਣੇ ਏਰੀਏ ਵਿੱਚ ਕੂੜੇ ਦੀ ਸਫਾਈ ਨਹੀਂ ਕਰਦੇ, ਸਾਨੂੰ ਜਗ੍ਹਾ ਜਗ੍ਹਾ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, BJP ਦੇ ਕਾਰਜਕਰਤਾ ਜਗ੍ਹਾ ਜਗ੍ਹਾ ਜਾ ਕੇ ਸੈਲਫੀ ਪੁਆਇੰਟ ਲਗਾਏਗੀ ਔਰ ਸਾਰੇ ਸ਼ਹਿਰ 'ਚ ਲਗਾਏਗੀ ਜੀ।
ਸਾਰੇ ਸ਼ਹਿਰ 'ਚ ਸੈਲਫੀ ਪੁਆਇੰਟ
ਸਾਰੇ ਸ਼ਹਿਰ ਹੁਣੇ ਸ਼ੁਰੂ ਕੀਤਾ ਪੂਰਬੀ ਹਲਕੇ ਤੋਂ ਔਰ ਅਸੀਂ ਇੱਥੋਂ ਕਰਕੇ ਸਾਰੇ ਸ਼ਹਿਰ ਲਗਾਵਾਂਗੇ।
ਕੀ ਕੀ ਲਗਾਓਗੇ?
ਸੈਲਫੀ ਪੁਆਇੰਟ ਜੀ, ਲੋਕਾਂ ਨੂੰ ਦਿਖਾਵਾਂਗੇ। ਸਰਕਾਰ ਤੇ ਉਹਨਾਂ ਦੀ, ਅਸੀਂ ਕੀ ਕਰਨਾ ਲਗਾ ਕੇ ਤੇ ਲੋਕ ਇੱਥੇ ਆ ਕੇ ਫੋਟੋ ਖਿਚਾਉਣ ਤੇ ਜਾ ਕੇ ਦਿਖਾਉਣ ਜੀ ਹੋਲੀ ਸਿਟੀ ਦਾ ਆਹ ਹਾਲ ਜੀ ਸਾਡਾ ਜੀ। ਔਰ ਭਗਵੰਤ ਮਾਨ ਜੀ ਨੇ ਜਿਹਨੂੰ ਬਣਾਇਆ ਜੀ, ਹੋਲੀ ਸਿਟੀ ਬਣਾਇਆ, ਡਿਕਲੇਅਰ ਕੀਤਾ, ਤਾਂ ਕੀ ਉੱਥੇ ਕਰਨਾ ਜੀ?
ਲੋਕ ਕਿੰਨੇ ਕੁ ਦੁਖੀ ਨੇ?
ਸਰ ਲੋਕਾਂ ਨੂੰ ਪੁੱਛੋ, ਆ ਦੇਖੋ ਮੇਰੇ ਨਾਲ ਹੈਗੇ ਆ, ਗੱਲ ਕਰੋ, ਦੱਸੋ ਕਿੰਨੇ ਦੁਖੀ ਹੋ ਸੀ, ਬੁਰਾ ਹਾਲ ਹੈ ਇੱਥੇ। ਆ ਸਾਰੇ ਲੋਕ ਪੂਰਬੀ ਹਲਕੇ ਦੇ ਨੇ ਜੀ, ਲੋਕ ਸਾਰੇ ਪੂਰਬੀ ਹਲਕੇ ਦੇ ਨੇ।
ਜਿਹੜਾ ਨਕਸ਼ਾ ਪਾਸ ਕੀਤਾ ਹੈ ਹਲਕਾ ਪੂਰਬੀ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ, ਉੱਥੇ ਗੰਦਗੀ ਦੇ ਤੁਹਾਨੂੰ ਢੇਰ ਮਿਲਣਗੇ ਹਲਕਾ ਪੂਰਬੀ ਦੇ ਵਿੱਚ।
ਕੂੜੇ ਦੇ ਢੇਰ ਹੀ ਨਜ਼ਰ ਆਉਣੇ।
ਪਿਆਰਿਓ, ਹਲਕਾ ਪੂਰਬੀ ਦੇ ਵਾਸਤੇ ਫੋਟੋਆਂ ਕਿਹੜੀ ਗੱਲੋਂ ਖਿਚਾਉਣੀਆਂ? ਆਪਣੇ ਇਲਾਕੇ ਦਾ ਹਾਲ ਤੁਹਾਨੂੰ ਦੱਸਣੇ ਆ।
ਤੇ ਮੈਡਮ ਨਹੀਂ ਆਉਂਦੀ ਜੀ?
ਮੈਡਮ ਦਾ ਮੈਂ ਅਜੇ ਤੱਕ ਸ਼ਕਲ ਹੀ ਨਹੀਂ ਵੇਖੀ।
ਨਹੀਂ ਵੇਖੀ ਭਾਜੀ ਇਹ ਅੱਜ ਤੱਕ ਸ਼ਕਲ।
ਮੈਡਮ ਦੀ ਇਸ਼ਤਿਹਾਰਾਂ ਦੇ ਵਿੱਚ ਫੋਟੋ ਵੇਖੀ ਜੇ, ਹਾਂ, ਗੁਰਪੁਰਬ ਦੇ ਵਿੱਚ ਬੰਦੀ ਛੋੜ ਦਿਵਸ ਦੇ ਉਦੋਂ ਮੈਡਮ ਜੀਵਨ ਜੋਤ ਕੌਰ ਦੀ ਫੋਟੋ ਵੇਖੀ ਬਸ।
ਐਮਐਲਏ ਨੇ ਪਰ ਬਣਾਇਆ ਵੀ ਤੁਸੀਂ ਹੈ ਜੀ।
ਮੈਂ ਭਾਈ ਸਾਹਿਬ, ਸਾਡੇ ਲੋਕਾਂ ਨੇ ਬਣਾਇਆ ਉਦੋਂ ਅਸੀਂ, ਪਰ ਉਹ ਲੋਕਾਂ 'ਚ ਨਹੀਂ ਹੈਗੇ।
ਤੁਸੀਂ ਵੀ ਲੋਕਾਂ 'ਚ ਹੀ ਹੋ।
ਅਸੀਂ ਸੋਚ ਡਿਵੈਲਪਮੈਂਟ ਕੰਮ ਵਾਲੇ ਸੋਚ ਆ। ਜਿਨ੍ਹਾਂ ਨੇ ਸਤਾਰਾਂ ਦੇ ਵਿੱਚ ਕੰਮ ਕੀਤਾ, ਉਹ ਤੋਂ ਪਹਿਲਾਂ ਸਰਕਾਰਾਂ ਕੰਮ ਕੀਤਾ, ਅਸੀਂ ਉਹ ਨੀਤੀ ਦੇ ਨਾਲ ਚੱਲਦੇ ਹਾਂ, ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਦੇ ਹਾਂ।
ਠੀਕ ਹੈ ਜੀ।
ਮਨਰਾਜ ਸਿੰਘ ਸੀਨਾ ਜੀ, ਜੋ ਕਿ ਨੌਜਵਾਨ ਦਿਲਾਂ ਦੀ ਧੜਕਣ ਆ, ਉਹਨਾਂ ਨੇ ਜਿਹੜਾ ਵੀ ਅੱਜ ਮੁੱਦਾ ਚੁੱਕਿਆ ਨਾ, ਲਾਜਵਾਬ ਮੁੱਦਾ ਵਾ। ਹਲਕਾ ਪੂਰਬੀ ਵਿੱਚ ਇਹੋ ਜਿਹੇ ਨੌਜਵਾਨ ਮੁੰਡੇ ਇਹੋ ਜਿਹੇ ਪੁਆਇੰਟ ਚੁੱਕਣ। ਗੱਲ ਸਫਾਈ ਦੀ ਨਹੀਂ ਹੈਗੀ ਸਰ, ਬੜੇ ਮੁੱਦੇ ਹੈਗੇ ਜ਼ਿੰਦਗੀ 'ਚ।
ਤੇ ਸੈਲਫੀ ਪੁਆਇੰਟ ਕਿਉਂ ਬਣਾਇਆ?
ਸਰ ਗੰਦਗੀ ਗੰਦਗੀ ਦਾ ਮੁੱਦਾ ਨਾ, ਹੁਣ ਝਾੜੂ ਤੇ ਫਿਰ ਜੇ ਕਿਤੇ ਝਾੜੂ ਮਾਰ ਲੈਣੇ, ਆਪਾਂ ਆਪ ਚੁੱਕ ਲੈਂਦੇ ਫਿਰ, ਜਿਹੜੀ ਸਰਕਾਰ ਕਰ ਸਕਦੀ ਹੈ ਅਸੀਂ ਆਪ ਝਾੜੂ ਚੁੱਕ ਲਾਂਗੇ। ਸੋ that ਕਹਿਣ ਦਾ ਮਤਲਬ ਸਰ, ਅਸੀਂ ਵੀ ਜੀਵਨ ਜੋਤ ਨਾਲ ਤੁਰੇ ਹਾਂ ਪਹਿਲਾਂ ਸਾਰਿਆਂ ਨਾਲ ਐਮਐਲਏ। ਸਰਕਾਰ ਦੀਆਂ ਗੱਲਾਂ ਕੀ ਭਾਈ, ਸਰਕਾਰ ਕੋਲ ਬੰਦੇ ਭਰਤੀ ਇਹ ਸਭ ਕੁਝ ਹੈਗਾ, ਨਹੀਂ ਕਰਨਗੇ ਤਾਂ ਅਸੀਂ ਕੀ ਕਰਾਂਗੇ ਫਿਰ?
ਠੀਕ।
ਅਸੀਂ ਹੁਣ ਸਫਾਈ ਆਪ ਕਰਦੀ ਫਿਰ।
ਹਾਂਜੀ ਸਰ, ਇਹ ਸੈਲਫੀ ਪੁਆਇੰਟ ਬਣਾਉਣ ਦਾ ਕੀ ਮਕਸਦ ਹੈ ਜੀ? ਕਿਉਂ ਸੈਲਫੀ?
ਸਰ ਬੇਸਿਕਲੀ ਇਹ ਸਰਕਾਰ ਦੀ ਨਿਖੇਧੀ ਹੈ। ਦੇਖੋ ਜੀ, ਸੈਲਫੀ ਪੁਆਇੰਟ ਬਣਾਉਣ ਦਾ ਇੱਕ ਇਹ ਮਕਸਦ ਆ ਕਿ ਅੰਮ੍ਰਿਤਸਰ ਇੱਕ ਹੈਰੀਟੇਜ ਸਿਟੀ ਆ। ਇੱਥੇ ਤੁਹਾਨੂੰ ਗੁਰੂਆਂ ਦੀ ਨਗਰ, ਦੁਰਗਿਆਣਾ ਮੰਦਿਰ, ਗੋਲਡਨ ਟੈਂਪਲ, ਜਲਿਆਂਵਾਲਾ ਬਾਗ, ਇੱਦਾਂ ਦੀ ਬਹੁਤ ਜ਼ਿਆਦਾ ਤੁਹਾਨੂੰ ਹਿਸਟੋਰੀਕਲ ਪਲੇਸ ਦਿਖਾਈ ਦੇਣਗੀਆਂ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ, ਇਹ ਸਾਡੀ ਸੌ ਫੁੱਟੀ ਰੋਡ ਹੈ, ਇੰਨੀ ਕੁ ਫੇਮਸ ਇਹ ਸੜਕ ਹੈਗੀ ਹੈ ਤੇ ਜਿੱਥੇ ਜੀਵਨਜੋਤ ਕੌਰ ਮੈਡਮ ਦਾ ਸਭ ਕੁਝ, ਇੱਥੇ ਵੱਡੀ ਵੱਡੀ ਇੰਡਸਟਰੀ, ਲੋਕ ਇੱਥੇ ਕੰਮ ਕਰਦੇ ਨੇ। ਇੱਥੇ ਇੱਕ ਦਿਨ ਦੇ ਵਿੱਚ ਦੁਰਗਿਆਣਾ ਮੰਦਿਰ ਤੋਂ ਲੈ ਕੇ ਦਰਬਾਰ ਸਾਹਿਬ ਜਾਣ ਦਾ ਮੇਨ ਰਸਤਾ ਹੀ ਇਹੀ ਹੈ। ਸ਼ਹੀਦਾਂ ਸਾਹਿਬ ਜਾਣਾ ਹੋਵੇ ਕਿਸੇ ਨੇ, ਮੇਨ ਰਸਤਾ ਹੈ ਵਾ। ਸੈਲਫੀ ਪੁਆਇੰਟ ਬਣਾਉਣ ਦਾ ਮੋਟਿਵ ਇਹ ਵਾ ਕਿ ਲੋਕੀ ਅੱਗੇ ਸਾਫ਼ ਸਫਾਈ ਦੇ ਉੱਤੇ ਕਿਤੇ ਖਲੋ ਕੇ ਆਪਣੀ ਸੈਲਫੀ ਲੈ ਲੈਂਦੇ ਸੀ, ਕੋਈ ਟੂਰਿਸਟ ਆਉਂਦੇ ਸੀ। ਲੇਕਿਨ ਅੱਜ ਦੇ ਸਮੇਂ 'ਚ ਜੇ ਸਾਡੇ ਅੰਮ੍ਰਿਤਸਰ 'ਚ ਟੂਰਿਸਟ ਆਉਂਦੇ ਆ ਨਾ, ਉਹ ਇੱਥੇ ਪਹਿਲਾਂ ਕਚਰਾ ਚੁੱਕਦੇ ਆ ਤੇ ਫਿਰ ਜਾ ਕੇ ਉੱਥੇ ਸੈਲਫੀ ਖਿੱਚਦੇ ਆ ਤੇ ਭੇਜਦੇ ਆ। ਕੀ ਅਸੀਂ ਲੋਕ ਇੰਨੇ ਕੁ ਗੁਰੂ ਨਗਰੀ 'ਚ ਰਹਿਣ ਵਾਲੇ ਆਪਣੇ ਗੰਦੇ ਲੋਕ ਹੈਗੇ ਆ ਕਿ ਇਹ ਕੂੜੇ ਦੇ ਕਚਰੇ ਦੇ ਢੇਰ ਤੇ ਬੈਠੀਏ?
ਫਿਰ ਸਰ ਆਪ ਹੀ ਝਾੜੂ ਚੁੱਕਣਾ ਪੈਣਾ ਫਿਰ।
ਜਦੋਂ ਅਸੀਂ ਜਦੋਂ ਅਸੀਂ ਇਸ ਚੀਜ਼ ਦੀ ਤਹਿ ਤੱਕ ਗਏ ਤੇ ਸਾਨੂੰ ਇਹ ਪਤਾ ਲੱਗਿਆ ਕਿ ਆਊਟਸੋਰਸ ਜਿਹੜੇ ਮੁਲਾਜ਼ਮ ਆ, ਉਹਨਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਇਹ ਕੂੜੇ ਦੇ ਢੇਰ ਉਹ ਕਿੱਥੋਂ ਚੁੱਕਣਗੇ? ਤੁਸੀਂ ਵੇਖੋ ਤੇ ਸਹੀ ਜਰਾ ਜਾ ਕੇ। ਸਭ ਤੋਂ ਜਿਹੜਾ ਵਧੀਆ ਚੰਗਾ ਕੰਮ ਹੈ, ਉਹ ਕੂੜੇ ਨੂੰ ਉਠਾਉਣਾ ਵਾ ਤੇ ਉਹਦੀ ਸੈਲਰੀ ਨਹੀਂ ਮਿਲਦੀ। ਅਫਸਰ ਘਰ ਬੈਠ ਕੇ ਹੁਕਮ ਦੇ ਦਿੰਦੇ ਆ, ਲੇਕਿਨ ਉਹਨਾਂ ਨੂੰ ਵਿਚਾਰਿਆਂ ਨੂੰ ਤਨਖਾਹ ਨਹੀਂ ਮਿਲਦੀ। ਕਹਿਣ ਨੂੰ ਸਰਕਾਰ ਦਾ ਦਫ਼ਤਰ ਹੈ, ਇਹ ਤੁਹਾਡੇ ਸਾਹਮਣੇ ਜੀਵਨਜੋਤ ਕੌਰ ਜੀ ਦਾ ਦਫ਼ਤਰ ਹੈ।
ਜਿਹੜੇ ਜਿਹੜੇ ਹਾਥੀ ਲਗਾਏ ਗਏ ਸੀਗੇ, ਪ੍ਰਾਈਵੇਟ ਜਿਹੜੀ ਕੰਪਨੀ ਨੂੰ ਦਿੱਤਾ ਗਿਆ ਸੀ ਕੂੜੇ ਦਾ ਜਿਹੜਾ ਅਭਿਆਨ ਸਾਰਾ।
ਸਰਾਸਰ ਝੂਠੀਆਂ ਤੇ ਬੁਨਿਆਦ ਸਰਨ ਦੀ ਖਬਰਾਂ ਹੈਗੀਆਂ। ਆਊਟਸੋਰਸ ਦੇ ਨਾਮ ਤੇ ਮੁਲਾਜ਼ਮਾਂ ਦੇ ਨਾਲ, ਸਫਾਈ ਕਰਮਚਾਰੀਆਂ ਦੇ ਨਾਲ ਧੱਕਾ ਹੋ ਰਿਹਾ।
ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਮੁੱਚਾ ਤੁਸੀਂ ਕੱਲ੍ਹ ਦੀ ਨਿਊਜ਼ ਵੇਖੋਗੇ, ਰੋਡਵੇਜ ਕਰਮਚਾਰੀ ਜਿੰਨੇ ਆਊਟਸੋਰਸ ਸੀ, ਉਹ ਸਾਰਿਆਂ ਨੂੰ ਪੰਜਾਬ ਸਰਕਾਰ ਨੇ ਕੀ ਕੀਤਾ ਵਾ? ਉਹਨਾਂ ਨੂੰ ਲਾਠੀਚਾਰਜ ਕੀਤਾ, ਉਹਨਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੀਆਂ ਪੱਗਾਂ ਸੜਕ ਤੇ ਰੋਲੀਆਂ, ਠੁੱਡ ਮਾਰੇ ਉਹਨਾਂ ਦੇ ਉੱਤੇ। ਕੀ ਭਗਵੰਤ ਮਾਨ ਇਹ ਕਹਿ ਕੇ ਸਰਕਾਰ 'ਚ ਆਇਆ ਸੀ, ਜਾਂ ਇਹਨਾਂ ਦੇ ਕੇਜਰੀਵਾਲ ਜਾਂ ਇਹਨਾਂ ਦੇ ਜਿੰਨੇ ਵੀ ਐਮਐਲਏ ਇਹ ਕਹਿ ਕੇ ਆਏ ਸੀ? ਤੁਸੀਂ ਇਹਨਾਂ ਦੀ ਬਾਈਟ ਵੇਖੋ, ਇਹਨਾਂ ਨੇ ਇਹ ਵਚਨ ਦਿੱਤੇ ਹੋਏ ਸੀ ਲੋਕਾਂ ਨੂੰ ਕਿ ਅਸੀਂ ਪਹਿਲੇ ਦਿਨ ਆਵਾਂਗੇ, ਹੈਰੀਟੇਜ ਸਿਟੀ ਨੂੰ ਚਮਕਦਾਰ ਬਣਾਵਾਂਗੇ, ਇੱਥੇ ਟੂਰਿਸਟ ਆਏਗਾ। ਲੇਕਿਨ ਅੱਜ ਦੇ ਸਮੇਂ ਟੂਰਿਸਟ ਆ ਕੇ ਕੂੜਾ ਚੁੱਕਦਾ, EMPLOYEES ਡਾਂਗਾ ਸੋਟੇ ਖਾ ਰਹੇ ਨੇ, ਪੈਸੇ ਤਨਖਾਹਾਂ ਦੇ ਮਿਲਦੇ ਨਹੀਂ ਆਊਟਸੋਰਸ ਮੁਲਾਜ਼ਮਾਂ ਨੂੰ।
ਕਿੰਨੇ ਚਿਰ ਦਾ ਟਾਈਮ ਦਿੱਤਾ ਜਾ ਰਿਹਾ ਇਸ ਮਸਲੇ ਨੂੰ ਲੈ ਕੇ?
ਸਰ, ਅਸੀਂ ਇਹਨਾਂ ਨੂੰ ਵਿਦਇਨ ਵਨ ਵੀਕ ਦਾ ਟਾਈਮ ਦਿੰਦੇ ਹਾਂ, ਨਹੀਂ ਤੇ ਇਹ ਸਮੁੱਚੇ ਪੂਰਬੀ ਹਲਕੇ ਦੇ ਲੋਕ ਨੇ ਘਰ ਦਾ ਕੂੜਾ ਚੁੱਕ ਕੇ ਇਹਨਾਂ ਦੇ ਘਰ ਦੇ ਬਾਹਰ ਰੱਖ ਕੇ ਆਵਾਂਗੇ, ਜਾ ਕੇ ਵੇਖਣਗੇ ਜਾ ਕੇ ਆ ਘਰੋਂ ਘਰੀ। ਜਿਹੜੇ ਜਿੱਥੇ ਕੌਂਸਲਰ ਨੇ, ਕੌਂਸਲਰ ਦੇ ਘਰ ਦੇ ਬਾਹਰ ਰੱਖਾਂਗੇ, ਆਪੇ ਚੁਕਾਉਂਦੇ ਰਹਿਣਗੇ।
ਸ਼ਹਿਰ ਦੇ ਹੋਰ ਵੀ ਇਲਾਕਿਆਂ ਦੇ ਵਿੱਚ ਐਸਾ?
ਸਰ, ਪੂਰੇ ਪੂਰਬੀ ਹਲਕੇ 'ਚ, ਪੂਰੇ ਸ਼ਹਿਰ 'ਚ ਇਹੀ ਹਾਲ ਹੈ। ਪਿਛਲੇ ਦਿਨੀ ਤੁਸੀਂ ਅੰਮ੍ਰਿਤ ਆਨੰਦ ਗਾਰਡਨ ਵੇਖਿਆ, ਉੱਥੇ ਲੋਕ ਇਕੱਠੇ ਹੋਏ ਤੇ ਇਹਨਾਂ ਨੇ ਉੱਥੇ ਸਫਾਈ ਕਰਤੀ। ਅੱਜ ਇੱਥੇ ਇਕੱਠੇ ਹੋਏ ਆ, ਅਸੀਂ ਸਾਰੇ ਪੂਰਬੀ ਹਲਕੇ ਵੱਲੋਂ ਚੇਤਾਵਨੀ ਦਿੰਦੇ ਹਾਂ ਇਹਨਾਂ ਨੂੰ ਕਿ ਸਾਡਾ ਹਲਕਾ ਜਿਸ ਤਰ੍ਹਾਂ ਪਹਿਲਾਂ ਸੀ ਚਮਕਦਾਰ, ਉਸ ਤਰ੍ਹਾਂ ਬਣਾਓ ਤਾਂ ਕਿ ਲੋਕ ਇੱਕ ਅੱਛੇ ਵਾਤਾਵਰਨ 'ਚ ਰਹਿ ਸਕਣ।